ਕੰਮਾਂ ਦੇ ਆਧਾਰ ਤੇ ਜੋ ਵੋਟ ਹੈ, ਅਸੀਂ ਤੁਹਾਡੇ ਤੋਂ ਕੰਮਾਂ ਦੇ ਆਧਾਰ ਤੇ, ਦੇਖੋ, ਸਾਡਾ ਦੂਜਾ ਭਰਾ ਜੋ ਕੈਂਡੀਡੇਟ ਇਸੇ ਪਿੰਡ ਤੋਂ ਹੈ, ਉਹਦੇ ਵੀ ਕੁਝ ਸੁਪਨੇ ਹੋਣਗੇ, ਉਹ ਵੀ ਕੁਝ ਕਰਨਾ ਚਾਹੁੰਦਾ, ਪਰ ਮੈਂ ਜੋ ਡਿਊਟੀ ਮੇਰੀ ਸਰਕਾਰ ਵੱਲੋਂ ਜਾਂ ਵਿਸ਼ਵਾਸ ਪਾਰਟੀ ਨੇ ਮੇਰੇ ਤੇ ਜਤਾਇਆ, ਮੈਂ ਤਾਂ ਤੁਹਾਡੇ ਤੇ ਉਹਦੇ ਤੇ ਹੀ ਵਿਚਾਰ ਵਟਾਂਦਰਾ ਕਰਨਾ ਹੈ। ਹਰ ਇੱਕ ਦਾ ਆਪਣਾ ਸੁਪਨਾ ਹੁੰਦਾ ਵੀ ਆਪਣੇ ਹਲਕੇ ਦੇ ਵਿਕਾਸ ਦੇ ਕੰਮ ਕਰਨ ਤੇ ਉਹਨੂੰ ਹਲਕੇ ਨੂੰ ਜਿਹੜਾ ਆਪਣਾ ਆਪਣੇ ਪਿੰਡਾਂ ਦੀ ਜਿਹੜੀ ਨੁਹਾਰ ਬਦਲਣ ਦਾ ਹਰ ਇੱਕ ਦਾ ਸੁਪਨਾ ਹੁੰਦਾ ਹੈ। ਪਰ ਮੈਂ ਤੁਹਾਨੂੰ ਵਿਸ਼ੇਸ਼ ਤੌਰ ਤੇ ਦੱਸਣਾ ਚਾਹੁੰਦਾ, ਤੁਸੀਂ ਜਦੋਂ ਵੀ ਇਸ ਨਗਰ ਦੇ ਸਰਪੰਚ ਸਾਹਿਬ ਸਰਦਾਰ ਸਵਰਨ ਸਿੰਘ, ਜਿਨ੍ਹਾਂ ਨੇ ਵੀ ਮੇਰੀ ਡਿਊਟੀ ਲਈ, ਕਦੇ ਮੈਂ ਕਦੇ ਕਿਸੇ ਨੂੰ ਆਪਣੇ ਕੋਲ ਆਏ ਨੂੰ, ਦੇਖੋ, ਮੇਰੇ ਕੋਲ ਤਾਂ ਕੋਈ ਇਹੋ ਜਿਹੀ ਹਜੇ ਮੈਂ ਕਹਿ ਸਕਦਾ ਮੇਰੀ ਕੋਈ ਹੈਸੀਅਤ ਨਹੀਂ, ਕੋਈ ਤਾਕਤ ਨਹੀਂ, ਜਿਹੜੀ ਅਹੁਦਾ ਨਹੀਂ ਮੇਰੇ ਕੋਲ ਕੋਈ ਜਿਹੜਾ ਮੈਂ ਤੁਹਾਡੇ ਇਦਾਂ ਵੱਡੇ ਕੰਮ ਕਰਾ ਸਕਾਂ, ਪਰ ਮੇਰੀ ਕੋਸ਼ਿਸ਼ ਹਮੇਸ਼ਾ ਰਹੀ ਆ, ਜਿਹੜਾ ਵੀ ਕੰਮ ਇਸ ਨਗਰ ਦਾ ਮੇਰੇ ਕੋਲ ਆਇਆ, ਮੈਂ ਪਹਿਲ ਦੀ ਆਧਾਰ ਤੇ ਜੱਸਾ ਜੀ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ। ਪਿਛਲੇ ਹਫਤੇ ਕੋਡ ਆਫ ਕੰਡਕਟ ਲੱਗਣ ਤੋਂ ਪਹਿਲਾਂ ਸਾਡੀ ਬੀਡੀਪੀਓ ਦਫ਼ਤਰ ਇੱਕ ਮੀਟਿੰਗ ਹੋਈ ਸੀ, ਉਹ 'ਚ ਸਾਰੇ ਸਰਪੰਚ ਸਾਹਿਬਾਨ ਸਾਡੇ ਇਕੱਤਰ ਹੋਏ ਸੀਗੇ, ਕਿਉਂਕਿ ਸਰਕਾਰ ਨੇ ਪ੍ਰੈਸ਼ਰਾਈਜ਼ ਕੀਤਾ ਸਾਰੇ ਸਰਪੰਚ ਸਾਹਿਬਾਨ ਨੂੰ ਵੀ ਜਿੰਨਾ ਵੀ ਆਪਣੇ ਕੋਲ 15ਵੇਂ ਵਿੱਤ ਕਮਿਸ਼ਨ ਦਾ ਪੈਸਾ ਪਿਆ, ਉਹਨੂੰ ਜਲਦੀ ਤੋਂ ਜਲਦੀ ਖਰਚੋ, ਸੈਂਟਰ ਸਰਕਾਰ ਤਾਂ ਅਗਲੀ ਕਿਸ਼ਤ ਪਾਊਗੀ। ਸੋ ਉਹਦੇ ਰਿਗਾਰਡਿੰਗ ਸਰਪੰਚ ਸਾਹਿਬਾਂ ਨਾਲ ਗੱਲਬਾਤ ਹੋਈ, ਉਹਨਾਂ ਨੇ ਦੋ ਤਿੰਨ ਮੰਗਾਂ ਇਸ ਪਿੰਡ ਦੀਆਂ ਰੱਖੀਆਂ ਸੀਗੀਆਂ ਵੀ ਇੱਕ ਤਾਂ ਸਾਡੇ ਪਿੰਡ ਦੇ ਜਿਹੜੇ ਟੋਭੇ ਲਈ ਪਾਣੀ ਚੱਕਣ ਲਈ ਦੋ ਮੋਟਰਾਂ ਚਾਹੀਦੀਆਂ। ਸੋ ਉਹ ਵੀ ਜਿਹੜਾ ਕੰਮ ਹੈ ਜੱਸਾ ਜੀ 24 ਘੰਟੇ 'ਚ ਹੋਇਆ, ਅਗਲੇ ਦਿਨ ਅਸੀਂ ਦੋ ਮੋਟਰਾਂ ਕਰਵਾ ਕੇ ਦਿੱਤੀਆਂ। ਇੱਕ ਟੋਭੇ ਦੇ ਵਿੱਚ ਅਸੀਂ ਸੋਲਰ ਪੰਪ ਲਵਾਇਆ ਤੇ ਜਿਹੜਾ ਪਾਣੀ ਦੀ ਪਾਈਪਲਾਈਨ ਹੈ ਉਹ ਵੱਖ-ਵੱਖ ਖੇਤਾਂ ਲਈ ਅਸੀਂ ਉਹਦੀ ਸਪਲਾਈ ਦਾ ਪ੍ਰਬੰਧ ਕੀਤਾ ਹੈ। ਬਾਕੀ ਜਿਹੜੇ ਦੋ ਟੋਭੇ ਆਪਣੇ, ਬਾਪੂ ਜੀ, ਦੋ ਟੋਭਿਆਂ ਦੀ ਵੀ ਅਸੀਂ ਪ੍ਰਪੋਜ਼ਲ ਬਣਾਈ ਹੋਈ ਹੈ। ਜਦੋਂ ਤੁਸੀਂ ਕਹੋਗੇ ਅਸੀਂ ਨਾਲ ਲੱਗਦੇ ਵੋਟਾਂ ਦੇ ਬਾਅਦ ਉਹ ਵੀ ਅਸੀਂ ਕੰਮ ਕਰਾਵਾਂਗੇ। ਮੇਰਾ ਇਹ ਸੁਪਨਾ ਵੀ ਆਪਾਂ ਪੰਜਾਬ ਦੇ ਕਿਸੇ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਆਪਣੇ ਜਿਹੜੇ ਪਿੰਡਾਂ ਦੇ ਵਿਕਾਸ ਦੇ ਕੰਮ ਆ ਉਹ ਤਕੜੇ ਹੋ ਕੇ ਕਰੀਏ। ਇਹੀ ਸੁਪਨਾ ਸੀਐਮ ਸਾਹਿਬ ਦਾ ਸੀਗਾ। ਜਦੋਂ ਉਹ ਪੰਜਾਬ ਦੇ ਮੁੱਖ ਮੰਤਰੀ ਬਣੇ ਤਾਂ ਪਹਿਲੀ ਸਟੇਟਮੈਂਟ ਉਹਨਾਂ ਦੀ ਇਹੀ ਸੀ ਕਿ ਵੀ ਮੈਨੂੰ ਜਿਹਨੇ ਵੋਟਾਂ ਪਾਈਆਂ ਉਹਨਾਂ ਦਾ ਤਾਂ ਮੁੱਖ ਮੰਤਰੀ ਹੈ ਹੀ ਆ, ਮੈਨੂੰ ਜਿਹਨੇ ਵੋਟਾਂ ਵੀ ਨਹੀਂ ਪਾਈਆਂ ਮੈਂ ਉਹਨਾਂ ਦਾ ਵੀ ਸਾਰੇ ਪੰਜਾਬ ਦਾ ਮੁੱਖ ਮੰਤਰੀ ਹੈ। ਉਹਨਾਂ ਦੀ ਸੋਚ ਨੂੰ ਅਸੀਂ ਅੱਗੇ ਲੈ ਕੇ ਹਰ ਇੱਕ ਪਿੰਡਾਂ ਦਾ ਜਿਹੜਾ ਵਿਕਾਸ ਅਸੀਂ ਕਰਵਾ ਸਕਦੇ। ਅਸੀਂ ਕਦੇ ਮੇਰੇ ਕੋਲ ਆਏ ਨੂੰ ਮੈਂ ਕਦੇ ਕੋਈ ਪਾਰਟੀ ਨਹੀਂ ਕਿਸੇ ਨੂੰ ਪੁੱਛੀ ਵੀ ਤੁਹਾਡੀ ਪਾਰਟੀ ਕਿਹੜੀ ਹੈ। ਜਿੰਨੀ ਵੀ ਮੇਰੀ ਹੈਸੀਅਤ ਆ, ਜਿੰਨੀ ਵੀ ਮੇਰੇ ਕੋਲ ਕਾਬਲੀਅਤ ਆ, ਤਾਂ ਮੈਂ ਕੋਸ਼ਿਸ਼ ਕੀਤੀ ਹੈ ਵੀ 100% ਕੰਮ ਤੁਹਾਡੇ ਕਰਵਾਵਾਂ ਤੇ ਮੈਨੂੰ ਕੰਮ ਕਰਵਾ ਕੇ ਖੁਸ਼ੀ ਵੀ ਜਿਹੜੀ ਮਹਿਸੂਸ ਹੁੰਦੀ ਹੈ। ਸੋ ਪਿੰਡ ਦੇ ਬਹੁਤ ਸਾਰੇ ਵਿਕਾਸ ਦੇ ਕੰਮ ਹੈ, ਜਿਵੇਂ ਆਪਣੇ ਪਿੰਡ ਦੇ ਲਗਭਗ 63 ਦੇ ਕਰੀਬ ਜਿਹੜੇ ਕੱਚੇ ਮਕਾਨਾਂ ਦੇ ਪ੍ਰਪੋਜ਼ਲ ਪਏ ਆ, ਜਿਨ੍ਹਾਂ ਚੋਂ 6 ਆਪਣੇ ਕੰਮ ਹੈ, 6 ਮਕਾਨਾਂ ਦੇ ਪੈਸੇ ਆਪਣੇ ਆਲਰੇਡੀ ਕੋਡ ਆਫ ਕੰਡਕਟ ਲੱਗਣ ਤੋਂ ਪਹਿਲਾਂ ਆ ਚੁੱਕੇ ਸੀ। ਇਹ ਪਹਿਲੀ ਸਰਕਾਰ ਆ। ਦੇਖੋ, ਬਹੁਤ ਸਾਰੀਆਂ ਰਾਜਨੀਤਿਕ ਪੁਰਾਣੀਆਂ ਪਾਰਟੀਆਂ ਜਿਨ੍ਹਾਂ ਦਾ ਕਿ ਤੁਹਾਨੂੰ ਪਤਾ ਹੀ ਆ ਵੀ ਹੁਣ ਸਿਆਸੀ ਗਰਾਊਂਡ ਆ ਜਿਹੜਾ ਪੰਜਾਬ ਦੇ ਵਿੱਚ, ਉਹ ਬਿਲਕੁਲ ਖਤਮ ਹੋਇਆ ਪਿਆ। ਉਹਨਾਂ ਦਾ ਜ਼ੋਰ ਲੱਗਿਆ ਪਿਆ ਵੀ ਸਰਕਾਰ ਦੇ ਜਿਹੜੇ ਕੰਮਾਂ ਕਾਰਾਂ ਨੂੰ ਆ, ਜਿਹੜੇ ਬਹੁਤ ਵਧੀਆ ਇਮਾਨਦਾਰੀ ਦੇ ਨਾਲ ਮਾਣਯੋਗ ਮੁੱਖ ਮੰਤਰੀ ਸਾਹਿਬ ਆਪਣੇ ਕੰਮ ਦਾ ਪੰਜਾਬ ਨੂੰ ਬਚਾ ਸਕਦਾ ਜਾਂ ਨਹੀਂ। ਪੰਜਾਬ ਨੂੰ ਬਚਾਉਣ ਲਈ ਸਾਨੂੰ ਆਪਣਾ ਆਪ ਅੱਗੇ ਹੋ ਕੇ ਨੌਜਵਾਨਾਂ ਨੂੰ ਇਮਾਨਦਾਰੀ ਦੇ ਨਾਲ, ਤਨਦੇਹੀ ਦੇ ਨਾਲ ਜਿਹੜਾ ਸਾਨੂੰ ਕੰਮ ਕਰਨਾ ਪੈਣਾ, ਤਾਂ ਜਿਹੜਾ ਪੰਜਾਬ ਅਸੀਂ ਪੰਜਾਬ ਬਚਾਵਾਂਗੇ। ਕਿਸੇ ਕਿਸੇ ਲੀਡਰ ਨੂੰ ਕਈ ਵਾਰ ਕਈ ਲੱਗਦਾ ਹੁੰਦਾ ਵੀ ਮੈਂ ਬਹੁਤ ਵੱਡਾ ਚਿਹਰਾ ਹਾਂ, ਮੈਂ ਮੁੱਖ ਮੰਤਰੀ ਦਾ ਚਿਹਰਾ ਹਾਂ, ਮੈਂ ਆਉਣ ਵਾਲਾ ਮੁੱਖ ਮੰਤਰੀ ਹਾਂ, ਕੋਈ ਸਾਬਕਾ ਮੁੱਖ ਮੰਤਰੀ। ਪਰ ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ, ਜਿਹੜਾ ਸਭ ਤੋਂ ਵੱਡਾ ਚਿਹਰਾ ਹੁੰਦਾ ਉਹ ਪਬਲਿਕ ਦਾ ਚਿਹਰਾ ਹੁੰਦਾ, ਜਿਹਦੇ ਕੋਲ ਸਭ ਤੋਂ ਵੱਡੀ ਤਾਕਤ ਹੁੰਦੀ ਹੈ। ਤੁਹਾਡੇ ਕੋਲ ਸਭ ਤੋਂ ਵੱਡੀ ਤਾਕਤ ਹੈ ਤੁਹਾਡੀ ਇਸ ਇੱਕ ਉਂਗਲ ਦੀ, ਜਿਹੜੀ 14, ਜਿਹੜੀ ਆਉਣ ਵਾਲੀ ਦਸੰਬਰ ਨੂੰ ਤੁਸੀਂ ਤਾਕਤ ਮੈਨੂੰ ਜੇ ਤੁਸੀਂ ਬਖਸ਼ਦੇ ਹੋ, ਤਾਂ ਸਭ ਤੋਂ ਵੱਡੀ ਤਾਕਤ ਆਪਾਂ ਉਹ ਆਪਣੇ ਪਿੰਡਾਂ ਦੇ ਵਿਕਾਸ ਦੇ ਲਈ, ਆਪਣੇ ਹਲਕੇ ਦੇ ਵਿਕਾਸ ਦੇ ਲਈ ਵਰਤਾਂਗੇ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ 25 ਕਰੋੜ ਰੁਪਏ ਦਾ ਜਿਹੜਾ ਬਜਟ ਹੁੰਦਾ, ਸੋ ਆਪਾਂ ਇੰਨਾ ਵੱਡਾ ਜਿਹੜਾ ਫੰਡ ਆ, ਖਜ਼ਾਨਾ, ਉਹਦੀ ਚਾਬੀ ਹੱਥ ਆ ਸਕਦੀ ਹੈ ਆਪਣੇ, ਤਾਂ ਕਿ ਆਪਣੇ ਜਿਹੜੇ ਪਿੰਡਾਂ ਦੇ ਕੋਈ ਸੜਕਾਂ ਦੇ ਕੰਮ ਹੈ, ਸਕੂਲ ਦੀ ਡਿਵੈਲਪਮੈਂਟ ਦੇ ਕੰਮ ਹੈ। ਸੋ ਇਸ ਪਿੰਡ ਦੇ ਸਕੂਲ ਦੇ ਵਿੱਚ ਵੀ ਅਸੀਂ ਆਏ ਸੀਗੇ, ਜਿੱਥੇ ਤੁਸੀਂ ਦੇਖਿਆ ਹੀ ਹੈ ਵੀ ਸਮਾਰਟ LED ਜਿਹੜੇ ਕਲਾਸਰੂਮ ਬਣਾਏ ਗਏ, ਪ੍ਰਾਇਮਰੀ ਸੈਕਸ਼ਨ ਦੇ ਵਿੱਚ ਨਵੇਂ ਕਮਰੇ, ਟਾਈਲਾਂ ਲਾ ਕੇ ਇੰਨਾ ਵਧੀਆ ਜਿਹੜਾ ਕੰਮ ਇਹ ਸਰਕਾਰ ਦੇ ਟਾਈਮ ਹੋਇਆ, ਇਸ ਗੱਲ ਦੀ ਤੁਸੀਂ ਖੁਦ ਗਵਾਹੀ ਭਰਦੇ ਹੋ। ਬਾਕੀ ਰਹੇ ਪਰਸਨਲ ਕੰਮ।
ਮੁੱਖ ਮੰਤਰੀ ਸਾਹਿਬ ਦੇ ਬੜੇ ਕਰੀਬੀ ਦੋਸਤ ਆ ਬੀਰਦਵਿੰਦਰ ਜੀ, ਬੜੇ ਹੀ ਅਗਾਂਹ ਵਧੂ, ਪੜ੍ਹੇ ਲਿਖੇ, ਸੂਝਵਾਨ ਨੇ, ਇਲਾਕੇ ਨੂੰ ਪੂਰਾ ਮਾਣ ਹੈ ਇਹਨਾਂ ਤੇ। ਪਿਛਲੇ ਲੰਬੇ ਸਮੇਂ ਤੋਂ, 4 ਸਾਲ ਤੋਂ ਲਗਭਗ ਇਹ ਲੋਕਾਂ ਦੀ ਇਲਾਕੇ 'ਚ ਸੇਵਾ ਕਰਦੇ ਆ ਰਹੇ ਨੇ ਤੇ ਸਾਰੇ ਲੋਕ ਖੁਸ਼ ਨੇ। ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਪ੍ਰਮਾਤਮਾ ਇਹਨਾਂ ਨੂੰ ਜਿੱਤ ਬਖਸ਼ਿਸ਼ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇਹ ਇਲੈਕਸ਼ਨਾਂ 'ਚ ਹੀ ਘੁੰਮਦੇ ਫਿਰਦੇ ਰਹੀਦਾ, ਲੇਕਿਨ ਮੈਂ ਜਿਹੜਾ ਕਕਰਾਲੀ ਨਗਰ ਦੇ ਵਿੱਚ ਜਿੰਨੀਆਂ ਸੰਗਤਾਂ ਸ਼ਰਧਾ ਤੇ ਪਿਆਰ ਦੇ ਨਾਲ ਬੈਠੀਆਂ, ਇਹ ਲੱਗਦਾ ਵੀ ਇਹ ਵੀਰ ਦਵਿੰਦਰ ਜੀ ਪ੍ਰਮਾਤਮਾ ਦੀ ਕਿਰਪਾ ਸੰਗਤ ਨੇ ਵਰਤੀ ਹੈ, ਹੈ ਜੀ। ਤੇ ਬਹੁਤ ਵੱਡੀ ਗੱਲ ਹੈ, ਬੜੀ ਖੁਸ਼ੀ ਹੋ ਰਹੀ ਹੈ ਵੀ ਇੰਨੇ ਹਾਲੇ ਤਾਂ ਬੀਬੀਆਂ ਦੇਖੋ ਘਰਾਂ ਹੈ, ਸਾਰੇ ਪਿੰਡ ਦੇ ਵੀਰ, ਬਜ਼ੁਰਗ ਤੇ ਨੌਜਵਾਨ ਜਿਹੜੇ ਅੱਜ ਸਾਰੇ ਆਪਣੇ ਤੁਹਾਡੇ ਵਿਚਾਰ ਸੁਣਨ ਵੀ ਬੈਠੇ ਨੇ। ਪਰਮਾਤਮਾ ਨੇ ਬਈ ਆਪਣੇ ਜਿਹੜੇ ਨੌਜਵਾਨ, ਸਭ ਤੋਂ ਵੱਡੀ ਗੱਲ ਹੈ ਵੀ ਸਾਨੂੰ ਨੌਜਵਾਨ ਪਰਮਾਤਮਾ ਨੇ ਸਾਡੇ ਇਲਾਕੇ ਨੂੰ ਦਿੱਤੇ। ਜਿੰਨਾ ਸੜਕ ਦੇ ਉਰਲੇ ਪਾਸੇ ਤੁਹਾਡੇ ਪਿੰਡ ਕਕਰਾਲੀ ਹੈ, ਉਨਾ ਹੀ ਸੜਕ ਦੇ ਪਰਲੇ ਪਾਸੇ ਨੂੰ ਬੱਲਾਂ ਹੈ।